ਜਿਹੜਾ Social Media ਹੈ, ਇਹ ਬਿਲਕੁਲ Ban ਹੋਣਾ ਚਾਹੀਦਾ।
ਹੂੰ
ਜਿਹੜਾ ਸੋਲਾਂ ਸਾਲ ਤੋਂ ਘੱਟ ਉਮਰ ਦਾ ਬੱਚਾ, ਉਸ ਦੇ ਕੋਲ ਨਹੀਂ ਹੋਣਾ ਚਾਹੀਦਾ। ਛਿਆਨਵੇਂ ਫੀਸਦ
ਸੌ ਦੇ ਪਿੱਛੇ ਸਿਰਫ ਚਾਰ ਬੱਚੇ ਹੀ ਰਹਿ ਗਏ, ਬਾਕੀ ਛਿਆਨਵੇਂ ਜਿਹੜੇ ਬੱਚੇ ਨੇ ਉਹ Social Media ਹੀ ਵਰਤ ਰਹੇ ਨੇ।
ਟੀਵੀ ਦੀ ਗੱਲ ਕਰੀਏ, ਟੀਵੀ ਲੋਕਾਂ ਤੱਕ ਪਹੁੰਚਦਾ ਸੀ, ਉਹਦੇ ਉੱਪਰ ਸੈਂਸਰ ਹੈ, ਫਿਲਮਾਂ ਪਹੁੰਚਦੀਆਂ ਸੀ, ਉਹਦੇ ਤੇ ਸੈਂਸਰ ਹੈ, ਪਰ Social Media ਦੇ ਉੱਤੇ ਕੋਈ ਵੀ ਸੈਂਸਰ ਨਹੀਂ ਹੈ।
ਹੂੰ ਹੂੰ ਹੂੰ
ਸਾਈਬਰ ਕ੍ਰਾਈਮ ਕਿੰਨਾ ਵੱਧ ਰਿਹਾ, ਸਕੈਮ ਕਿੰਨੇ ਵੱਧ ਰਹੇ, ਇਹ ਸਾਰੇ Social Media ਦੇ ਉੱਤੇ ਐਕਟਿਵ ਲੋਕ ਨੇ ਜਿਹੜੇ ਇਹਨਾਂ ਚੀਜ਼ਾਂ ਨੂੰ ਵਧਾਵਾ ਦੇ ਰਹੇ ਆ।
ਹੂੰ
ਸੋ ਬੱਚੇ ਛੇਤੀ ਭਰਮਾਏ ਜਾ ਸਕਦੇ ਆ। ਸਕੂਲਾਂ ਵਾਲੇ ਅੱਜ ਵੀ ਬੱਚਿਆਂ ਨੂੰ ਮੋਬਾਈਲ ਦੇ ਰਹੇ, ਜਿਹੜੀ ਚੀਜ਼ ਹਟਾਉਣ ਵਾਸਤੇ ਉਹ ਪ੍ਰੇਰਿਤ ਕਰ ਰਹੇ ਸੀ, ਅੱਜ ਉਹ ਆਪ ਉਹਨਾਂ ਨੂੰ ਦੇ ਰਹੇ।
ਹੂੰ
ਪਤਾ ਨਹੀਂ ਕੀ ਅਜਿਹਾ ਲਾਲਚ ਉਹਨਾਂ ਨੂੰ ਨਿਕਲ ਰਿਹਾ। ਇੰਡੀਆ ਦੂਜਾ ਕੰਟਰੀ ਬਣੇ ਜਿਹੜਾ Social Media ਦਸ ਤੋਂ ਪੰਦਰਾਂ ਸਾਲ ਦੇ ਬੱਚੇ ਲਈ Ban ਕਰ ਦੇਵੇ।
ਇਹਦਾ ਕਾਰਨ ਤੁਹਾਨੂੰ ਇਹ ਵੀ ਲੱਗਦਾ ਕਿ ਸ਼ਾਇਦ ਅੱਜ ਕੱਲ੍ਹ ਦੇ ਜਿਹੜੇ ਮਾਂ-ਬਾਪ ਨੇ ਉਹ ਬਿਜ਼ੀ ਨੇ ਸ਼ਾਇਦ, ਕਿਉਂਕਿ ਰੋਜੀ ਰੋਟੀ ਕਮਾਉਣ ਦੇ ਵਿੱਚ, ਆਪਣੇ ਬੱਚਿਆਂ ਨੂੰ ਪਾਲਣ ਦੇ ਵਿੱਚ, ਪਰਿਵਾਰ ਪਾਲਣ ਦੇ ਵਿੱਚ ਹੋ ਸਕਦਾ ਵੀ ਸ਼ਾਇਦ ਉਹ ਸਮੇਂ ਦੀ ਕਮੀ ਹੈ।
ਇਹ ਤਾਂ ਇਹ ਤਾਂ ਦੇਖੋ ਰੰਧਾਵਾ ਸਾਹਿਬ, ਕਾਰਨ ਬਹੁਤ ਹੋ ਸਕਦੇ ਆ, ਇਦਾਂ ਦਾ ਬਹੁਤ ਕਾਰਨ ਨੇ, ਪਰ ਜ਼ਿੰਮੇਵਾਰੀ ਕਿਹਦੀ ਹੈ?
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ arth tv Punjab, ਮੈਂ ਹਾਂ ਤੁਹਾਡੇ ਨਾਲ ਕਰਨਵੀਰ ਸਿੰਘ ਰੰਧਾਵਾ। ਅੱਜ ਗੱਲ ਕਰਾਂਗੇ Social Media ਦੀ, ਕਿਉਂਕਿ ਜਦੋਂ ਹੀ ਗੱਲ ਹੁੰਦੀ ਹੈ Social Media ਦੀ ਤਾਂ ਚਾਹੇ ਬੱਚੇ ਹੋਣ, ਨੌਜਵਾਨ ਹੋਣ, ਬਜ਼ੁਰਗ ਹੋਣ, ਅੱਜ ਕੱਲ੍ਹ Social Media ਕਹਿ ਸਕਦੇ ਉਹਨਾਂ ਦੀ ਜ਼ਰੂਰਤ ਨਹੀਂ ਹੈ, ਜ਼ਰੂਰਤ ਉੱਪਰ ਦੀ ਆਪਾਂ ਗੱਲ ਕਹਿ ਦਈਏ ਤਾਂ ਉਹ ਚੀਜ਼ ਹੋ ਚੁੱਕੀ ਹੈ। ਬੱਚੇ ਦੀ ਗੱਲ ਕਰ ਲਈਏ ਤਾਂ ਉਹ ਰੋਟੀ ਖਾਣਾ ਭੁੱਲ ਸਕਦੇ ਨੇ, ਪਰ Social Media ਚਲਾਉਣਾ ਜਾਂ ਦੇਖਣਾ ਉਹ ਨਹੀਂ ਭੁੱਲਦੇ। ਪਰ ਇੱਕ ਦੇਸ਼ ਹੈ ਆਸਟ੍ਰੇਲੀਆ, ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਆਸਟ੍ਰੇਲੀਆ ਵਿੱਚ ਜਾਂਦੇ ਨੇ। ਆਸਟ੍ਰੇਲੀਆ ਦੇ ਦੇਸ਼ ਨੇ ਕੀ ਕੀਤਾ ਕਿ ਸੋਲਾਂ ਸਾਲ ਤੋਂ ਘੱਟ ਦੇ ਬੱਚਿਆਂ ਲਈ Social Media ਦੇ ਜਿਹੜੇ ਐਪਲੀਕੇਸ਼ਨਸ ਆ ਉਹ ਚਲਾਉਣੀਆਂ ਉਹਨਾਂ ਲਈ Ban ਕਰ ਦਿੱਤੀਆਂ ਨੇ। ਇਸ ਦੇ ਉੱਪਰ ਮੁੱਦੇ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ anuragsharma। ਸ਼ਰਮਾ ਜੀ, ਸਵਾਗਤ ਹੈ ਤੁਹਾਡਾ arth tv Punjab ਦੇ ਉੱਪਰ।
ਸ਼ੁਕਰੀਆ ਜੀ।
ਸ਼ਰਮਾ ਜੀ, ਪਹਿਲਾ ਸਵਾਲ ਹੈ Social Media, ਜਿਸ ਤੋਂ ਬਿਨਾਂ ਕਹਿੰਦੇ ਵੀ ਬੰਦਾ ਸਵੇਰੇ ਰੋਟੀ ਖਾਣੀ ਭੁੱਲ ਜਾਂਦਾ, ਹੋਰ ਕੋਈ ਚੀਜ਼ ਚੱਕਣੀ ਭੁੱਲ ਜਾਂਦਾ, ਪਰ ਮੋਬਾਈਲ ਚੱਕਣਾ ਨਹੀਂ ਭੁੱਲਦਾ। ਔਰ Social Media ਦੇ ਉੱਪਰ ਕਹਿੰਦੇ ਵੀ ਦੁਨੀਆ ਹੀ Social Media ਬਣ ਚੁੱਕੀ ਹੈ।
ਬਿਲਕੁਲ।
ਤਾਂ ਉਹ ਆਸਟ੍ਰੇਲੀਆ ਪਹਿਲਾ ਇਹੋ ਜਿਹਾ ਦੇਸ਼ ਬਣਿਆ ਜਿਸ ਦੇ ਵਿੱਚ ਸੋਲਾਂ ਸਾਲ ਦੇ ਬੱਚਿਆਂ ਦੇ ਲਈ ਜਿਹੜੇ Social Media ਜਿਹੜੀ ਐਪਲੀਕੇਸ਼ਨਸ ਹੈ ਉਹ ਉਹਨਾਂ ਲਈ Ban ਕਰ ਦਿੱਤੀਆਂ ਨੇ। ਕਿਵੇਂ ਦੇਖਦੇ ਹੋ ਉੱਪਰ ਇਹਦੇ ਨਾਲ ਕਿੰਨਾ ਕੁ ਫਰਕ ਹੈ ਜਿਹੜਾ ਉਸ ਜਿਹੜੇ ਸੋਲਾਂ ਸਾਲ ਦੇ ਜਿਹੜੇ ਬੱਚਿਆਂ ਦੇ ਉੱਪਰ ਪਏਗਾ, ਕਿ ਉਹਨਾਂ ਨੂੰ ਫਾਇਦੇ ਹੋਣਗੇ ਜਾਂ ਨੁਕਸਾਨ ਹੋਣਗੇ? ਕਿਉਂਕਿ ਜ਼ਿਆਦਾਤਰ ਦੇਖਿਆ ਗਿਆ ਕਿ ਟੀਚਰਸ ਦੀ ਗੱਲ ਕਰ ਲਈਏ, ਹੋਰ ਮਤਲਬ ਸਕੂਲਾਂ ਦੀ ਗੱਲ ਕਰ ਲਈਏ, ਉਹਨਾਂ ਨੂੰ ਮੋਬਾਈਲ ਦੇ ਜ਼ਰੀਏ ਹੀ ਕਹਿੰਦੇ ਨੇ ਕਿ ਇਸ ਐਪਲੀਕੇਸ਼ਨ ਦੇ ਥਰੂ ਤੁਸੀਂ ਜਾਓ, ਤੁਸੀਂ ਇੱਥੋਂ ਪੜ੍ਹ ਸਕਦੇ ਹੋ, ਇੱਥੋਂ ਆਹ ਸਿੱਖ ਸਕਦੇ ਹੋ, ਆਹ ਚੀਜ਼ਾਂ ਦੇਖ ਸਕਦੇ ਹੋ। ਜਿਵੇਂ ਗੂਗਲ ਤੇ ਸਰਚ ਮਾਰਨੀ ਆਪਾਂ ਨੇ ਕੋਈ ਚੀਜ਼ ਆ, ਕੋਈ ਚੀਜ਼ ਨਹੀਂ ਸਮਝ ਲੱਗ ਰਹੀ ਬੱਚਿਆਂ ਨੂੰ, ਤੇ ਕਹਿੰਦੇ ਗੂਗਲ ਤੇ ਸਰਚ ਮਾਰ ਲਓ, ਗੂਗਲ ਬਾਬਾ ਦੀ ਗੱਲ। ਤਾਂ ਹੁਣ ਇਹ ਚੀਜ਼ Ban ਕਰ ਦਿੱਤੀ ਗਈ ਹੈ, ਇਸ ਨੂੰ ਪੂਰੀ ਚੀਜ਼ ਨੂੰ ਦੇਖੋਗੇ ਕਿਵੇਂ?
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਕਹਿਣਾ ਚਾਹਾਂਗਾ ਕਿ ਜਿਹੜਾ Social Media ਹੈ, ਇਹ ਬਿਲਕੁਲ Ban ਹੋਣਾ ਚਾਹੀਦਾ।
ਹੂੰ
ਜਿਹੜਾ ਸੋਲਾਂ ਸਾਲ ਤੋਂ ਘੱਟ ਉਮਰ ਦਾ ਬੱਚਾ, ਉਸ ਦੇ ਕੋਲ ਨਹੀਂ ਹੋਣਾ ਚਾਹੀਦਾ, ਕਿਉਂਕਿ ਆਸਟ੍ਰੇਲੀਆ ਵਰਗੇ ਮੁਲਕ ਨੇ ਪਹਿਲਾਂ ਹੀ ਰਿਸਰਚ ਕਰਦੇ ਆ, ਹਰ ਚੀਜ਼ ਦੇ ਉੱਤੇ ਰਿਸਰਚ ਕਰਦੇ ਆ, ਉਸ ਤੋਂ ਬਾਅਦ ਉਹਦਾ ਨਤੀਜਾ ਕੱਢਦੇ ਆ ਕਿ ਇਹਦਾ ਨਤੀਜਾ ਠੀਕ ਹੈ ਕਿ ਗਲਤ ਹੈ।
ਹੂੰ ਹੂੰ
ਜੇਕਰ ਗਲਤ ਹੈ ਤਾਂ ਫਿਰ ਉਹ ਉਹਦੇ ਦੇਸ਼ ਦੇ ਬੱਚੇ ਲਈ ਉਹ ਹਾਨੀਕਾਰਕ ਹੈ, ਉਹ ਚੀਜ਼ ਹੋਣੀ ਨਹੀਂ ਚਾਹੀਦੀ।
ਹੂੰ
ਉਹਨਾਂ ਨੇ ਇੱਕ ਸਰਵੇ ਕਰਵਾਇਆ, ਜਿਸ ਸਰਵੇ ਦੇ ਵਿੱਚ ਇਹ ਕਲੀਅਰ ਹੋਇਆ ਕਿ ਨੱਬੇ ਫੀਸਦ ਬੱਚੇ ਸੋਲਾਂ ਸਾਲ ਤੋਂ ਘੱਟ, ਮਤਲਬ ਦਸ ਤੋਂ ਲੈ ਕੇ ਪੰਦਰਾਂ ਸਾਲ ਦੀ ਉਮਰ ਦੇ ਨੱਬੇ ਫੀਸਦ ਬੱਚੇ Social Media ਇਸਤੇਮਾਲ ਕਰ ਰਹੇ ਨੇ।
ਹੂੰ ਹੂੰ ਹੂੰ
ਇਸ ਕਰਕੇ ਉਹਨਾਂ ਨੇ ਇਹ ਫੈਸਲਾ ਲਿੱਤਾ। ਦੇਸ਼ ਪਹਿਲਾਂ ਬਣਿਆ, ਪਰ ਮੈਂ ਦੱਸਣਾ ਚਾਹਾਂਗਾ ਦਰਸ਼ਕਾਂ ਨੂੰ ਕਿ ਭਾਰਤ ਦੇ ਵਿੱਚ ਵੀ ਇਸ ਦੀ ਸ਼ੁਰੂਆਤ ਹੋਈ ਸੀ।
ਹੂੰ ਹੂੰ
ਇੱਕ ਵਿਅਕਤੀ ਵੱਲੋਂ ਇਸ ਨੂੰ ਜਿਹੜਾ ਹੈ ਸਦਨ ਦੇ ਵਿੱਚ ਚੱਕਿਆ ਗਿਆ ਸੀ ਤਾਂ ਜੋ ਇਹ Social Media ਬੱਚਿਆਂ ਲਈ ਬੰਦ ਹੋ ਜਾਵੇ।
ਹੂੰ
ਪਰ ਸਾਡੇ ਦੇਸ਼ ਦੇ ਵਿੱਚ ਤੁਹਾਨੂੰ ਪਤਾ ਚੀਜ਼ਾਂ ਹੌਲੀ ਪ੍ਰਕਿਰਿਆ ਦੇ ਵਿੱਚ ਚੱਲਦੀਆਂ ਨੇ, ਪਰ ਆਸਟ੍ਰੇਲੀਆ ਵਰਗੇ ਦੇਸ਼ ਤਾਂ ਹੀ ਅੱਜ ਅੱਗੇ ਨੇ ਕਿਉਂਕਿ ਉੱਥੇ ਐਟ the spot ਕੰਮ ਹੁੰਦਾ, ਜਲਦ ਤੋਂ ਜਲਦ ਚੀਜ਼ਾਂ ਨੂੰ ਕਰਿਆ ਜਾਂਦਾ ਜਿਹੜੀਆਂ ਖਾਸ ਤੌਰ ਤੇ ਭਵਿੱਖ ਨਾਲ ਰਿਲੇਟਡ ਹੋਣ।
ਹੂੰ ਜੀ, ਹੂੰ
ਜਿਸ ਤਰ੍ਹਾਂ ਬੱਚੇ ਦੇਸ਼ ਦਾ ਭਵਿੱਖ ਨੇ, ਜੇ ਉਹਨਾਂ ਨਾਲ ਕੋਈ ਚੀਜ਼ ਰਿਲੇਟਡ ਹੈ ਤੇ ਫਿਰ ਉਸ ਨੂੰ ਬੰਦ ਕਰਨਾ ਕਿਤੇ ਵੀ ਗਲਤ ਨਹੀਂ ਹੈ।
ਹੂੰ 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 ਕਾਰਨ ਕੀ ਰਹੇ ਜੀ?
ਦੇਖੋ ਕਿਉਂ ਕੀਤਾ ਗਿਆ। ਪਹਿਲੀ ਗੱਲ ਕਿ ਬੱਚੇ ਵਰਤ ਰਹੇ, ਹਾਂ, ਸਭ ਤੋਂ ਪਹਿਲੀ ਗੱਲ ਕਿ ਬੱਚੇ ਵਰਤ ਰਹੇ। ਇੱਕ ਅੰਕੜਾ ਮੇਰੇ ਕੋਲ ਇਸ ਵਕਤ ਹੈ, ਮੈਂ ਤੁਹਾਨੂੰ ਦੱਸ ਵੀ ਦਿੰਦਾ, ਜਿਹੜਾ ਇਹ ਅੰਕੜਾ ਕਹਿੰਦਾ ਕਿ ਦਸ ਤੋਂ ਪੰਦਰਾਂ ਸਾਲ ਦੇ ਛਿਆਨਵੇਂ ਫੀਸਦ ਬੱਚਿਆਂ ਨੇ Social Media ਦੀ ਵਰਤੋਂ ਕੀਤੀ ਹੈ। ਇਹ ਅੰਕੜੇ ਸਾਹਮਣੇ ਆਏ ਆ, ਉਹਨਾਂ ਨੇ ਇੱਕ ਰਿਸਰਚ ਕੀਤੀ ਹੈ, ਇਸ ਦੇ ਵਿੱਚ ਅੰਕੜੇ ਸਾਹਮਣੇ ਆਏ ਨੇ।
ਹੂੰ ਹੂੰ ਹੂੰ
ਕਿੱਡੇ ਵੱਡੇ ਅੰਕੜੇ ਨੇ, ਛਿਆਨਵੇਂ ਫੀਸਦ।
ਮਤਲਬ ਸੌ ਦੇ ਪਿੱਛੇ ਸਿਰਫ ਚਾਰ ਬੱਚੇ ਹੀ ਰਹਿ ਗਏ, ਬਾਕੀ ਛਿਆਨਵੇਂ ਜਿਹੜੇ ਬੱਚੇ ਨੇ ਉਹ Social Media ਹੀ ਵਰਤ ਰਹੇ ਨੇ।
ਹਾਂ, ਹੁਣ ਇਹਦੇ ਤੇ ਇੰਸਟਾਗ੍ਰਾਮ ਹੈ, ਫੇਸਬੁੱਕ ਹੈ, ਟਿਕਟੌਕ ਹੈ, ਹੋਰ ਬਹੁਤ ਸਾਰੀਆਂ ਰੀਲਸ ਦੀਆਂ ਐਪਸ ਨੇ, ਹੋਰ ਬਹੁਤ ਸਾਰੀਆਂ ਐਸੀਆਂ ਐਪਸ ਨੇ ਜਿਹੜੀਆਂ ਜਿਹੜੀ ਤੁਹਾਨੂੰ ਮਾਨਸਿਕ ਰੂਪ ਦੇ ਵਿੱਚ ਵੀ ਤੰਗ ਕਰ ਰਹੀਆਂ ਨੇ।
ਹੂੰ ਹੂੰ ਹੂੰ
ਅਸੀਂ ਇੰਡੀਆ ਦੀ ਗੱਲ ਕਰ ਲਈਏ, ਇੰਡੀਆ ਦੇ ਵਿੱਚ ਬਹੁਤ ਸਾਰੇ ਅਜਿਹੇ ਮਾਮਲੇ ਵੀ ਸਾਹਮਣੇ ਆਏ।
ਹੂੰ
ਹੁਣ ਮੈਂ ਆਸਟ੍ਰੇਲੀਆ ਦੀ ਗੱਲ ਕਰਦਾ, ਆਸਟ੍ਰੇਲੀਆ ਦੀ ਬਹੁਤ ਵਧੀਆ ਪਹਿਲਕਦਮੀ ਹੈ, ਇਹ ਹਰੇਕ ਮੁਲਕ ਦੇ ਬੱਚੇ ਬੱਚਿਆਂ ਦੇ ਲਈ ਜ਼ਰੂਰੀ ਹੈ, ਇਹਨੂੰ ਬੰਦ ਕਰਨਾ ਚਾਹੀਦਾ।
ਹੂੰ
ਕਾਰਨ ਕੀ ਹੈ? ਹੁਣ ਤੁਸੀਂ ਕਾਰਨ ਤੇ ਆ ਜਾਓ। ਸਭ ਤੋਂ ਪਹਿਲਾਂ ਜਿੰਨਾ ਅਗਰੈਸਿਵ ਕੰਟੈਂਟ ਹੈ ਉਹ ਸਿੱਧੇ ਤੌਰ ਤੇ ਆ ਜਾਂਦਾ, ਕਿਉਂਕਿ ਅਗਰ ਟੀਵੀ ਦੀ ਗੱਲ ਕਰੀਏ, ਟੀਵੀ ਲੋਕਾਂ ਤੱਕ ਪਹੁੰਚਦਾ ਸੀ, ਉਹਦੇ ਉੱਪਰ ਸੈਂਸਰ ਹੈ, ਫਿਲਮਾਂ ਪਹੁੰਚਦੀਆਂ ਸੀ, ਉਹਦੇ ਉੱਤੇ ਸੈਂਸਰ ਹੈ, ਪਰ Social Media ਦੇ ਉੱਤੇ ਕੋਈ ਵੀ ਸੈਂਸਰ ਨਹੀਂ ਹੈ।
ਹੂੰ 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 ਹੂੰ
ਫਿਰ ਇਸ ਦੇ ਵਿੱਚ ਕੀ ਹੈ ਕਿ ਆਮ ਲੋਕਾਂ ਦੀ ਹਿੱਸੇਦਾਰੀ ਹੈ, ਆਮ ਲੋਕ ਉਸ ਦੇ ਵਿੱਚ ਕੋਈ ਵੀ ਚੀਜ਼ ਅਪਲੋਡ ਕਰ ਸਕਦੇ ਆ।
ਹੂੰ
ਇਹ ਸਭ ਤੋਂ ਵੱਡਾ ਖਤਰਾ ਹੈ, ਕਿਉਂਕਿ ਵੀਵਰਸ ਦੀ ਗੇਮ ਹੈ, ਪੈਸਾ ਕਮਾਉਣ ਵਾਸਤੇ ਕੋਈ ਵੀ ਬੰਦਾ ਕੁਝ ਵੀ ਅਪਲੋਡ ਕਰ ਰਿਹਾ, ਜਦੋਂ ਉਹ ਅਪਲੋਡ ਕਰ ਰਿਹਾ ਉਹੀ ਖਤਰਾ।
ਹੂੰ ਜੀ ਹੂੰ ਹੂੰ
ਕੁਝ ਲੋਕ ਅਡਲਟ ਚੀਜ਼ਾਂ ਨੂੰ ਅਪਲੋਡ ਕਰਦੇ। ਹੁਣ ਦਸ ਤੋਂ ਪੰਦਰਾਂ ਸਾਲ ਦੀ ਉਮਰ ਐਸੀ ਹੈ ਕਿ ਉਹ ਕੱਚੀ ਮਿੱਟੀ ਹੈ, ਜਿਸ ਤਰ੍ਹਾਂ ਦੇ ਤੁਸੀਂ ਹੱਥ ਫੇਰੋਗੇ ਉਸ ਤਰ੍ਹਾਂ ਦੀ ਸ਼ੇਪ ਬਣ ਜਾਏਗੀ, ਉਸ ਤਰ੍ਹਾਂ ਦਾ ਘੜਾ ਢਲ ਜਾਊਗਾ, ਤੇ ਬੱਚਿਆਂ ਦੇ ਲਈ ਇਹ ਹਾਨੀਕਾਰਕ ਹੈ।
ਹੂੰ ਉਸ ਸ਼ੇਪ 'ਚ ਢਲ ਜਾਣਗੇ ਜੀ, ਬਿਲਕੁਲ। ਹੂੰ
ਫਿਰ ਸਾਈਬਰ ਕ੍ਰਾਈਮ ਕਿੰਨਾ ਵੱਧ ਰਿਹਾ, ਸਕੈਮ ਕਿੰਨੇ ਵੱਧ ਰਹੇ, ਇਹ ਸਾਰੇ Social Media ਦੇ ਉੱਤੇ ਐਕਟਿਵ ਲੋਕ ਨੇ ਜਿਹੜੇ ਇਹਨਾਂ ਚੀਜ਼ਾਂ ਨੂੰ ਵਧਾਵਾ ਦੇ ਰਹੇ ਆ।
ਹੂੰ
ਸੋ ਬੱਚੇ ਛੇਤੀ ਭਰਮਾਏ ਜਾ ਸਕਦੇ ਆ। ਤੁਸੀਂ ਦੇਖੋ, ਮੈਂ ਪੰਜਾਬ ਦੀ ਗੱਲ ਕਰ ਲਾਂ ਕਿ ਪੰਜਾਬ ਦੇ ਵਿੱਚ ਵੀ ਕਈ ਬੱਚਿਆਂ ਦੀ ਗੇਮਿੰਗ ਦੇ ਉੱਤੇ ਪੈਸੇ ਦੀ ਲੁੱਟ ਹੋ ਗਈ। ਉਹਨਾਂ ਦੇ ਕਿਸੇ ਦੇ ਦਾਦੇ ਦੇ ਅਕਾਊਂਟ 'ਚ ਚਲੇ ਗਏ, ਕਿਸੇ ਦੇ ਫਾਦਰ ਦੇ ਅਕਾਊਂਟ ਦੇ ਵਿੱਚੋਂ ਚਲੇ ਗਏ, ਹਾਂ ਉਹ ਉਹ ਚਲੇ ਗਏ।
ਬਿਲਕੁਲ ਹੋਈ ਹੈ ਜੀ। ਹਾਂ, ਉਹਨਾਂ ਨੇ ਉਹ ਅਟੈਚ ਕੀਤੇ ਹੋਏ ਸੀ ਐਪਲੀਕੇਸ਼ਨ ਦੇ ਥਰੂ ਬੈਂਕ ਦੇ ਨਾਲ। ਉਹ ਜਦੋਂ ਕੋਈ ਉਹਨੇ ਮੰਗੀ, ਉਹਨਾਂ ਨੇ ਚੀਜ਼ ਮੰਗੀ, ਉਹਨਾਂ ਨੇ ਕਰਤਾ, ਉਹਨਾਂ ਨੇ ਪਾਏ ਦੋ ਚਾਰ ਸੌ ਪੰਜ ਸੌ ਰੁਪਏ ਮੰਗੇ, ਉਹਨਾਂ ਨੇ ਪਾਏ, ਜਦੋਂ ਉਸ ਤੋਂ ਬਾਅਦ ਦੇਖਿਆ ਅਕਾਊਂਟ ਸਾਰਾ ਖਾਲੀ ਹੋ ਗਿਆ।
ਹੂੰ
ਇਸ ਤਰ੍ਹਾਂ ਦਾ ਵੀ ਹੈ।
ਹੁਣ ਮੈਂ ਤੁਹਾਨੂੰ ਦੱਸੂਗਾ ਜੀ ਇਹ ਬੱਚਿਆਂ ਦੇ ਹੱਥ 'ਚ ਆਇਆ ਕਿਵੇਂ। ਅੱਗੇ ਜਦੋਂ ਮੋਬਾਈਲ ਸੀ, ਅੱਗੇ ਅਸੀਂ ਕਹਿੰਦੇ ਸੀ ਵੀ ਆਪਣੇ ਬੱਚਿਆਂ ਨੂੰ ਮੋਬਾਈਲ ਤੋਂ ਬਚਾਓ, ਸਕੂਲਾਂ ਦੇ ਵਿੱਚ ਮੋਬਾਈਲ ਲੈ ਕੇ ਜਾਣ ਦੀ ਮਨਾਹੀ ਸੀ।
ਹੂੰ
ਈਵਨ ਕਈ ਪਲੱਸ ਵਨ ਪਲੱਸ ਟੂ ਦੇ ਸਕੂਲਾਂ ਦੇ ਵਿੱਚ ਵੀ ਮਨਾਹੀ ਸੀ।
ਬਿਲਕੁਲ। ਬਿਲਕੁਲ ਸੀ।
ਠੀਕ, ਜਦੋਂ ਕਰੋਨਾ ਆਇਆ, ਕਰੋਨਾ ਦੇ ਵਿੱਚ ਸੀ, ਕੋਵਿਡ ਨਾਈਨਟੀਨ ਚੱਲ ਰਿਹਾ ਸੀ, ਲੋਕ ਘਰਾਂ ਦੇ ਵਿੱਚ ਬੈਠ ਗਏ, ਬੱਚਿਆਂ ਨੂੰ ਸਕੂਲਾਂ ਵਾਲਿਆਂ ਨੇ ਮੋਬਾਈਲ ਫੜਾਇਆ ਕਿ ਤੁਸੀਂ ਜਿਵੇਂ ਵਰਕ ਫਰੋਮ ਹੋਮ ਸ਼ੁਰੂ ਹੋ ਗਿਆ ਸੀ, ਉਵੇਂ ਸਟੱਡੀ ਫਰੋਮ ਹੋਮ ਸ਼ੁਰੂ ਹੋ ਗਿਆ ਸੀ।
ਹੂੰ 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 ਹੂੰ
ਬੱਚਿਆਂ ਦੀ ਮਜਬੂਰੀ ਬਣ ਗਈ ਸੀ, ਸਕੂਲ ਦੀ ਮਜਬੂਰੀ ਬਣ ਗਈ ਸੀ, ਪੇਰੈਂਟਸ ਦੀ ਮਜਬੂਰੀ ਬਣ ਗਈ ਸੀ। ਕੁਝ ਲੋਕਾਂ ਨੂੰ ਮੈਂ ਜਾਣਦਾ ਜਿਨ੍ਹਾਂ ਨੇ ਵਾਹਨ ਵੇਚ ਕੇ, ਆਪਣਾ ਦੋ ਪਹੀਆ ਵਾਹਨ ਵੇਚ ਕੇ ਮੋਬਾਈਲ ਲੈ ਕੇ ਬੱਚੇ ਨੂੰ ਦਿੱਤਾ ਕਿ ਉਸਦੀ ਸਟੱਡੀ ਤੇ ਖਮਿਆਜ਼ਾ ਨਾ ਹੋਵੇ।
ਬਿਲਕੁਲ।
ਪਰ ਹੁਣ ਹੁਣ ਤਾਂ ਕੋਈ ਮਜਬੂਰੀ ਨਹੀਂ ਹੈ।
ਹੂੰ
ਸਕੂਲਾਂ ਵਾਲੇ ਅੱਜ ਵੀ ਬੱਚਿਆਂ ਨੂੰ ਮੋਬਾਈਲ ਦੇ ਰਹੇ। ਜਿਹੜੀ ਚੀਜ਼ ਹਟਾਉਣ ਵਾਸਤੇ ਉਹ ਪ੍ਰੇਰਿਤ ਕਰ ਰਹੇ ਸੀ, ਅੱਜ ਉਹ ਆਪ ਉਹਨਾਂ ਨੂੰ ਦੇ ਰਹੇ।
ਹੂੰ
ਪਤਾ ਨਹੀਂ ਕੀ ਅਜਿਹਾ ਲਾਲਚ ਉਹਨਾਂ ਨੂੰ ਨਿਕਲ ਰਿਹਾ।
ਹੂੰ
ਟੀਚਰ ਜੇਕਰ ਤੁਹਾਨੂੰ ਅੱਠ ਦਸ ਘੰਟੇ ਬੱਚਾ ਸਕੂਲ ਰਹਿੰਦਾ, ਜੇਕਰ ਟੀਚਰ ਤੁਹਾਨੂੰ ਦਸ ਘੰਟੇ 'ਚ ਨਹੀਂ ਪੜ੍ਹਾ ਸਕਦੀ ਤਾਂ ਫਿਰ ਮੋਬਾਈਲ ਤੇ ਇੱਕ ਘੰਟੇ 'ਚ ਕਿਵੇਂ ਪੜ੍ਹਾ ਦੂਗੀ?
ਬਿਲਕੁਲ। ਇਸ ਤਰ੍ਹਾਂ ਦੀ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ।
ਹੂੰ
ਇੱਕ ਪੇਰੈਂਟ ਟੀਚਰ ਮੀਟਿੰਗ ਸੀਗੀ, ਬੱਚੇ ਦੇ ਕਹਿੰਦੇ ਵੀ ਪਰਿਵਾਰ ਦੇ ਵਿੱਚੋਂ ਕੋਈ ਆਇਓ, ਫਾਦਰ ਮਦਰ, ਉਹਦੇ ਬੱਚੇ ਦੇ ਮਦਰ ਚਲੇ ਗਏ, ਨਾਲ ਉਹਦੀ ਦਾਦੀ ਜੀ ਚਲੇ ਗਏ ਜੀ ਸਕੂਲ ਦੇ ਵਿੱਚ।
ਹੂੰ
ਤੇ ਜਦੋਂ ਟੀਚਰ ਨੇ ਸ਼ਿਕਾਇਤ ਕੀਤੀ, ਕਹਿੰਦੇ ਜੀ ਤੁਹਾਡਾ ਬੱਚਾ ਪੜ੍ਹਦਾ ਨਹੀਂ ਹੈਗਾ, ਤਾਂ ਉਹਦੇ ਮਦਰ ਤਾਂ ਚੁੱਪ ਹੋ ਗਏ ਵਿਚਾਰੇ, ਕਿਉਂਕਿ ਉਹ ਜੌਬ ਵਾਲੇ ਸੀਗੇ।
ਹੂੰ
ਉਹ ਦੇਖਿਆ ਵੀ ਯਾਰ ਵੀ ਚਲੋ ਬੱਚਾ ਪੜ੍ਹਦਾ ਨਹੀਂ, ਚਲੋ ਮੈਂ ਕੋਸ਼ਿਸ਼ ਕਰਾਂਗਾ ਜੀ ਘਰੇ ਪੜ੍ਹਾ।
ਬਿਲਕੁਲ, ਹਾਂ
ਦਾਦੀ ਬਹੁਤ ਸਿਆਣੇ ਸੀ, ਪੁਰਾਣੇ ਬਜ਼ੁਰਗ ਤੁਹਾਨੂੰ ਪਤਾ ਸਿਆਣੇ ਬਹੁਤ ਸੀਗੇ ਜੀ ਉਹ।
ਹੂੰ ਹਾਂ
ਉਹਨਾਂ ਨੇ ਕਿਹਾ, ਕਹਿੰਦੇ ਪੜ੍ਹਦਾ ਨਹੀਂ, ਕਹਿੰਦੇ ਤੁਹਾਡੇ ਕੋਲੇ ਕਾਹਦੇ ਵਾਸਤੇ ਲੈ ਕੇ ਆਉਣੇ ਆ? ਤੁਹਾਡੇ ਕੋਲੇ ਪੜ੍ਹਾਉਣ ਵਾਸਤੇ ਲੈ ਕੇ ਆਉਣੇ ਆ ਕਹਿੰਦੇ ਬੱਚਿਆਂ ਨੂੰ ਅਸੀਂ।
ਹਾਂ ਹਾਂ
ਕਹਿੰਦੇ ਤੁਸੀਂ ਅੱਠ ਵੀ ਅੱਠ ਘੰਟੇ ਤੁਸੀਂ ਸਕੂਲ 'ਚ ਰੱਖਦੇ ਹੋ, ਸਕੂਲ ਦੀ ਅਸੀਂ ਫੀਸਾਂ ਭਰਦੇ ਹਾਂ, ਡਰੈਸ ਲੈ ਕੇ ਦਿੰਦੇ ਹੋ, ਤੁਸੀਂ ਕਦੇ ਕੋਈ ਚੀਜ਼ ਲਿਖਦੇ ਹੋ, ਕਦੇ ਕੋਈ ਚੀਜ਼ ਲਿਖਦੇ ਹੋ, ਕਹਿੰਦਾ ਇਸ ਬੱਚੇ ਨੂੰ ਪੜ੍ਹਾਉਣ ਵਾਸਤੇ ਲੈ ਕੇ ਆਉਂਦੇ ਹੋ।
ਹਾਂ
ਕਹਿੰਦੇ ਜੇ ਪੜ੍ਹਾਉਣਾ ਹੁੰਦਾ ਘਰੇ ਪੜ੍ਹਾਉਣਾ ਹੁੰਦਾ, ਅਸੀਂ ਤੁਹਾਡੇ ਸਕੂਲ 'ਚ ਫੀਸਾਂ ਕਿਉਂ ਭਰਦੇ? ਇਹ
ਬਸ ਆਹੀ ਆਹੀ ਇਹੀ ਚੀਜ਼ ਹੈ, ਉਵੇਂ ਮੋਬਾਈਲ ਹੈ ਜੀ।
ਹੂੰ
ਤੁਸੀਂ ਦੇਖੋ, ਅੱਗੇ ਸਕੂਲ ਮਨਾਹੀ ਕਰਦੇ ਸੀ ਕਿ ਮੋਬਾਈਲ ਨਹੀਂ ਦੇਣਾ ਬੱਚੇ ਨੂੰ, ਮੋਬਾਈਲ ਤੋਂ ਦੂਰ ਰੱਖੋ, ਅੱਖਾਂ 'ਤੇ ਇਫੈਕਟ ਪੈਂਦਾ, ਉਹਦੀ ਸਰੀਰਕ ਬਣਤਰ 'ਤੇ ਇਫੈਕਟ ਪੈਂਦਾ, ਉਸਦੇ ਦਿਮਾਗ ਦੇ ਉੱਤੇ ਇਫੈਕਟ ਪੈਂਦਾ।
ਹੂੰ
ਪਰ ਅੱਜ ਹਰ ਸਕੂਲ ਨੈਸੈਸਰੀ ਕਰ ਰਿਹਾ ਕਿ ਮੋਬਾਈਲ 'ਤੇ ਹੋਮਵਰਕ ਭੇਜਾਂਗੇ ਜੀ। ਕਿਉਂ ਭੇਜੋਗੇ ਯਾਰ? ਗਰੁੱਪਸ ਬਣ ਗਏ ਜੀ, ਕਿਉਂ ਬਣ ਗਏ?
ਹੂੰ
ਕੀ ਜ਼ਰੂਰਤ ਕੀ ਹੈ? ਅੱਠ ਘੰਟੇ 'ਚ ਤੁਸੀਂ ਨਹੀਂ ਪੜ੍ਹਾ ਸਕਦੇ, ਤੁਸੀਂ ਘੰਟੇ 'ਚ ਮੋਬਾਈਲ 'ਤੇ ਨਹੀਂ ਪੜ੍ਹਾ ਸਕਦੇ।
ਹੂੰ
ਇਸ ਕਰਕੇ ਸਭ ਤੋਂ ਪਹਿਲਾਂ ਪੇਰੈਂਟਸ ਨੂੰ ਐਕਟਿਵ ਹੋਣਾ ਪਏਗਾ, ਫਿਰ ਸਕੂਲਸ ਨੂੰ ਸਮਝਣਾ ਪਏਗਾ, ਫਿਰ ਸਰਕਾਰ ਨੂੰ ਸਖਤੀ ਦੇ ਨਾਲ ਸਭ ਤੋਂ ਪਹਿਲਾਂ ਸਕੂਲਾਂ 'ਚੋਂ ਮੋਬਾਈਲ ਨੂੰ ਕੱਢੋ, ਫਿਰ Social Media ਤੁਸੀਂ ਬੱਚਿਆਂ ਦੇ ਦਿਮਾਗ 'ਚੋਂ ਕੱਢ ਸਕਦੇ ਹੋ, ਅਦਰਵਾਈਜ਼ ਤੁਸੀਂ ਕੱਢ ਹੀ ਨਹੀਂ ਸਕਦੇ।
ਹੂੰ ਬਿਲਕੁਲ।
ਤੁਸੀਂ ਦੇਖੋ ਅਸੀਂ ਟੀਨੇਜਰਸ ਦੀ ਕਿੰਨੀਆਂ ਵੀਡੀਓਜ਼ ਆ ਰਹੀਆਂ ਨੇ, ਕਿੰਨੀ ਵਲਗਰ ਵੀਡੀਓਜ਼ ਆ ਰਹੀਆਂ ਨੇ, ਕਿੰਨਾ
ਹੂੰ ਕਈ ਇਹੋ ਜਿਹੀ ਇਹੋ ਜਿਹੀ ਚੀਜ਼ਾਂ ਜਿਵੇਂ ਤੁਹਾਡੀ ਗੱਲ ਆਮ ਪਬਲਿਕ ਯੂਜ਼ ਕਰਦੀ ਆ, ਉਹ ਕੁਝ ਵੀ ਜਦੋਂ ਜੋ ਜੋ ਜੀ ਕਰਦਾ ਉਹੀ ਦਿਖਾ ਦਿੰਦਾ ਹੈਗਾ। ਕੀ ਉਹ ਬੱਚ ਕਿਸੇ ਲਈ ਕਿੰਨਾ ਇਫੈਕਟ ਕਰਦਾ, ਉਹ ਕੀ ਚਾਲੀ ਸਾਲ ਦੇ ਬੰਦੇ ਲਈ ਆ, ਸੱਠ ਸਾਲ ਦੇ ਬੰਦੇ ਲਈ ਆ, ਜਾਂ ਚੌਦਾਂ ਸਾਲ ਦੇ ਬੱਚੇ ਲਈ ਆ, ਪਤਾ ਹੀ ਨਹੀਂ ਹੈ ਕੁਝ।
ਹੂੰ ਕੋਈ ਸੈਂਸਰ ਹੀ ਨਹੀਂ ਹੈ, ਕੋਈ ਸੈਂਸਰ ਹੀ ਨਹੀਂ ਹੈ, ਕੋਈ ਦੱਸਦਾ ਹੀ ਨਹੀਂ ਹੈ, ਕੋਈ ਪੁੱਛਦਾ ਹੀ ਨਹੀਂ ਹੈ ਕਿ ਇਹ ਠੀਕ ਹੈ ਕਿ ਗਲਤ ਹੈ।
ਹਾਂ ਬਿਲਕੁਲ।
ਉਹ ਜੋ ਜਿਹਦਾ ਮਨ ਕਰ ਰਿਹਾ ਉਹ ਚੜਾ ਰਿਹਾ, ਸਿਰਫ ਵਿਊਜ਼ ਦੇ ਖਾਤਰ, ਪੈਸਾ ਕਮਾਉਣ ਦੇ ਖਾਤਰ।
ਹੂੰ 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 ਹੂੰ
ਇਹ ਗਲਤ ਹੈ। ਸਮਾਜ ਨੂੰ ਤੁਸੀਂ ਕੀ ਦੇ ਰਹੇ ਹੋ? ਸੋ ਮੈਂ ਇਸ ਫੈਸਲੇ ਦੀ ਸੌ ਫੀਸਦ ਹਮਾਇਤ ਕਰਦਾ ਜਿਹੜਾ ਆਸਟ੍ਰੇਲੀਆ ਦੇ ਵਿੱਚ ਹੋਇਆ। ਮੈਂ ਤਾਂ ਕਹਿੰਦਾ ਜਲਦ ਤੋਂ ਜਲਦ ਇੰਡੀਅਨ ਗਵਰਨਮੈਂਟ ਵੀ ਇਸ ਵੱਲ ਦੇਖੇ ਔਰ ਇਸ ਤੋਂ ਸਿੱਖ ਲਵੇ, ਇੰਡੀਆ ਦੂਜਾ ਕੰਟਰੀ ਬਣੇ ਜਿਹੜਾ Social Media ਦਸ ਤੋਂ ਪੰਦਰਾਂ ਸਾਲ ਦੇ ਬੱਚੇ ਲਈ Ban ਕਰ ਦੇਵੇ। ਹੋਣਾ ਨਹੀਂ ਚਾਹੀਦਾ। ਮੈਂ ਤਾਂ ਕਹਿੰਦਾ ਨੌਜਵਾਨਾਂ ਲਈ ਜਿਹਨਾਂ ਦੀ ਸਟੱਡੀ ਹਜੇ ਚੱਲ ਰਹੀ ਉਹਨਾਂ ਲਈ ਵੀ Ban ਹੋਣਾ ਚਾਹੀਦਾ। ਸਾਰਾ ਦਿਨ ਤੁਸੀਂ ਕੰਮ ਕਰੋ। ਮੈਂ ਤੁਹਾਨੂੰ ਪ੍ਰੈਕਟੀਕਲ ਦੱਸਦਾ, ਮੇਰੇ ਹੱਥ 'ਚ ਮੋਬਾਈਲ ਹੈ, ਆ ਮੇਰੇ ਹੱਥ 'ਚ ਮੋਬਾਈਲ ਹੈ।
ਜੀ ਹੂੰ
ਲੋ ਮੈਂ ਇੱਕ ਰੀਲ ਮਨ ਮੈਂ ਪੱਕਾ ਕਰ ਲੈਂਦਾ, ਮੈਂ ਇੱਕ ਰੀਲ ਦੇਖਣੀ ਹੈ, ਸਿਰਫ ਇੱਕ ਰੀਲ ਦੇਖਣੀ ਹੈ।
ਹੂੰ ਹੂੰ ਨਹੀਂ ਦੇਖ ਸਕਦੇ, ਚੱਲੀ ਜਾਊਗੀ ਅੱਗੇ,
ਜਦੋਂ ਮੈਂ ਇੱਕ ਰੀਲ ਦੇਖੂੰਗਾ ਤੇ ਤੁਹਾਨੂੰ ਅੱਧਾ ਘੰਟਾ, ਪੌਣਾ ਘੰਟਾ, ਸਵਾ ਘੰਟਾ, ਡੇਢ ਘੰਟਾ ਪਤਾ ਹੀ ਨਹੀਂ ਲੱਗਣਾ ਤੁਹਾਡਾ ਕਿੰਨਾ ਟਾਈਮ ਵੇਸਟ ਹੋ ਗਿਆ।
ਹੂੰ
ਤੁਸੀਂ ਸਵੇਰੇ ਸਵੇਰੇ, ਮੈਂ ਸੈਰ ਤੇ ਜਾਂਦਾ, ਮੇਰੇ ਮਿੱਤਰ ਹੈ, ਕਈ ਵਾਰ ਮੈਂ ਫੋਨ ਕਰਦਾ ਵੀ ਆਜੋ ਜੀ, ਕਈ ਵਾਰ ਉਹ ਮੈਨੂੰ ਫੋਨ ਕਰਦੇ ਵੀ ਆਜੋ ਜੀ।
ਹੂੰ ਹੂੰ
ਜਿਸ ਦਿਨ ਉਹ ਲੇਟ ਹੋ ਗਏ ਜਾਂ ਜਿਸ ਦਿਨ ਉਹਨਾਂ ਦੀ ਛੁੱਟੀ ਵੱਜ ਗਈ, ਮੇਰਾ ਇੱਕੋ ਹੀ ਸਵਾਲ ਹੁੰਦਾ, ਸਵੇਰੇ ਮੋਬਾਈਲ ਚੱਕਿਆ ਸੀ?
ਹੂੰ ਉਹ ਟਾਈਮ ਦਾ ਪਤਾ ਹੀ ਨਹੀਂ ਲੱਗਿਆ,
ਕਹਿੰਦੇ ਹਾਂ। ਪਤਾ ਹੀ ਨਹੀਂ ਲੱਗਿਆ। ਉਹ ਆਪ ਕਹਿੰਦੇ ਕਹਿੰਦੇ ਟਾਈਮ ਦਾ ਪਤਾ ਹੀ ਨਹੀਂ ਲੱਗਿਆ।
ਹੂੰ
ਜਦੋਂ ਤੁਸੀਂ ਮੋਬਾਈਲ ਸਵੇਰੇ ਨਹੀਂ ਚੱਕੋਗੇ, ਤੁਸੀਂ ਆਪਣੀ ਦਿਨਚਰਿਆ ਆਰਾਮ ਨਾਲ ਨਿਭਾਓਗੇ, ਜਾਓ ਵਾਪਿਸ ਆਓ ਸੈਰ। ਮੋਬਾਈਲ ਹੈ ਤੁਹਾਡੀ ਜ਼ਰੂਰਤ ਸੁਣਨ ਤੇ ਕਰਨ ਲਈ ਬਣਿਆ ਸੀ, ਤੁਹਾਡੇ ਦੂਰ ਸੰਚਾਰ ਵਿਭਾਗ ਦਾ ਇੱਕ ਇਹ ਕੜੀ ਸੀ, ਛੋਟੀ ਕੜੀ ਮਾਈਕਰੋ, ਤੇ ਹੁਣ ਕੀ ਬਣ ਗਿਆ ਘੜੀ।
ਹੂੰ ਹਾਂ ਹੂੰ ਸੁਨੇਹੇ ਲਾਉਣ ਤੱਕ ਸੀਗਾ ਜੀ ਵੀ ਆਪਾਂ ਗੱਲ ਹੋ ਜੇ, ਕੋਈ ਐਮਰਜੈਂਸੀ ਲੋੜ ਪਈ ਤਾਂ ਆਪਾਂ
ਹਾਂ, ਹੁਣ ਇਹ ਘੜੀ ਵੀ ਇਹੀ ਹੈ, ਜਾਣਕਾਰੀ ਵੀ ਇਸੇ 'ਚ ਹੈ, ਟਾਈਮ ਪਾਸ ਵੀ ਇਹੀ ਹੈ। ਟਾਈਮ ਪਾਸ ਨਹੀਂ, ਟਾਈਮ ਵੇਸਟ ਹੋ ਰਿਹਾ।
ਉਹ ਦੁਨੀਆ ਬਣ ਗਿਆ ਜੀ ਇਹ। ਬਿਲਕੁਲ, ਇਹ ਬੱਚਿਆਂ ਦੀ ਨਹੀਂ, ਮੈਂ ਸਾਰਿਆਂ ਦੀ ਗੱਲ ਕਰੂੰਗਾ, ਚਾਹੇ ਨੌਜਵਾਨਾਂ ਦੀ ਗੱਲ ਕਰ ਲਈਏ, ਬੱਚਿਆਂ ਦੀ ਗੱਲ ਕਰ ਲਈਏ, ਬਜ਼ੁਰਗਾਂ ਦੀ ਗੱਲ ਕਰ ਲਈਏ, ਇਹ ਦੁਨੀਆ ਸਾਰੀ ਜਿਹੜੀ ਹੈਗੀ ਆ ਇੰਨੇ ਇੱਕ ਛੋਟੇ ਜਿਹੇ ਇੱਕ ਜਿਹੜਾ ਇੱਕ ਮਤਲਬ ਕਹਿ ਸਕਦੇ ਇੱਕ ਮਸ਼ੀਨ ਹੈ, ਇਹ ਮਸ਼ੀਨ ਦੇ ਵਿੱਚ ਹੋ ਚੁੱਕੀ ਹੈ।
ਹੂੰ
ਔਰ ਇਹਦਾ ਸਭ ਤੋਂ ਵੱਡਾ ਨੁਕਸਾਨ ਕੀ ਹੈ?
ਹੂੰ
ਬੱਚਿਆਂ ਦੀ ਅੱਖਾਂ ਦੇ ਉੱਪਰ ਕਿੰਨਾ ਅਸਰ ਪੈ ਰਿਹਾ। ਅੱਖਾਂ ਵਾਲੇ ਡਾਕਟਰ ਕੋਲ ਬੈਠੇ ਹੋ ਤੁਸੀਂ ਦੇਖੋਗੇ, ਸ਼ਰਮਾ ਜਾਓਗੇ, ਪੰਜ ਪੰਜ ਸਾਲ ਦੇ, ਚਾਰ ਚਾਰ ਸਾਲ ਦੇ ਜਵਾਕ ਆ ਜੀ, ਉਹਨਾਂ ਦੇ ਇੰਨੀਆਂ ਇੰਨੀਆਂ ਮੋਟੀਆਂ ਮੋਟੀਆਂ ਐਨਕਾਂ ਲੱਗੀਆਂ ਹੋਈਆਂ ਨੇ ਜੀ।
ਸਰ, ਇਹ ਤਾਂ ਹੁਣ ਆਪਾਂ ਨੂੰ ਦਿਖ ਰਹੀਆਂ ਅੱਖਾਂ ਦੀ ਸਮੱਸਿਆਵਾਂ ਜਿਹੜੀਆਂ ਉਹਦੇ ਮਾਨਸਿਕ ਉੱਤੇ ਇਫੈਕਟ ਕਰ।
ਹੂੰ
ਗੇਮ ਤੁਸੀਂ ਦੇਖੋ, ਕਈ ਬੱਚੇ ਗੇਮ ਖੇਡ ਰਹੇ ਆ, ਉਹ ਗੇਮ ਵਾਲੀ ਜ਼ਿੰਦਗੀ ਜੀਣ ਲੱਗ ਗਏ ਆ।
ਹੂੰ
ਉਵੇਂ ਹੀ ਗੱਲ ਕਰਦੇ ਆ, ਤੂੰ ਆਹ ਫਲਾਣਾ, ਮੈਂ ਫਲਾਣਾ ਆ, ਮੈਂ ਇੱਦਾਂ ਮਾਰੂੰਗਾ।
ਹੂੰ
ਅੱਗੇ ਕੀ ਹੁੰਦਾ ਸੀ, ਬੱਚੇ ਰਾਮਲੀਲਾ ਦੇ ਸਮੇਂ ਧਨੁਸ਼ ਬਾਣ ਨਾਲ ਖੇਡਣ ਲੱਗ ਜਾਂਦੇ ਸੀ ਜਾਂ ਗਦਾ ਚੱਕ ਲੈਂਦੇ ਸੀ ਜਾਂ ਹੋਰ ਕੋਈ ਚੀਜ਼ਾਂ ਸੀਗੀਆਂ ਉਹਨਾਂ ਨਾਲ ਖੇਡਦੇ ਸੀ।
ਹੂੰ ਹੂੰ
ਜਦੋਂ ਪਤੰਗ ਦਾ ਮੌਸਮ ਆਉਣਾ, ਬਸੰਤ ਆਉਣ ਵਾਲੀ ਹੋਣੀ, ਪਤੰਗਾਂ ਵੱਲ ਧਿਆਨ ਹੋ ਜਾਣਾ। ਜਦੋਂ ਕੰਚਿਆਂ ਦਾ, ਬੰਟਿਆਂ ਦਾ ਮੌਸਮ ਆਉਣਾ, ਹਾਂ, ਉਦੋਂ ਬੰਟਿਆਂ ਵੱਲ ਹੋ ਜਾਣਾ, ਠੀਕ ਹੈ।
ਉਹ ਗਰੁੱਪ 'ਚ ਖੇਡਦੇ ਸੀਗੇ, ਗਰੁੱਪ 'ਚ ਖੇਡਦੇ ਸੀਗੇ।
ਕੈਰਮ ਬੋਰਡ ਛੁੱਟੀਆਂ ਦੇ ਵਿੱਚ, ਲੂਡੋ ਛੁੱਟੀਆਂ ਦੇ ਵਿੱਚ, ਸ਼ਤਰੰਜ ਛੁੱਟੀਆਂ ਦੇ ਵਿੱਚ ਖੇਡੀ ਜਾਣੀ।
ਹੂੰ
ਪਰ ਅੱਜ ਸਿਰਫ ਔਰ ਸਿਰਫ ਇੱਕੋ ਹੀ ਚੀਜ਼ ਖੇਡੀ ਜਾ ਰਹੀ ਹੈ, ਉਹ ਹੈ ਗੇਮ।
ਉਹ ਮੋਬਾਈਲ।
ਮੋਬਾਈਲ ਦੇ ਉੱਤੇ ਗੇਮ, ਪਤਾ ਨਹੀਂ ਕਿਹੜੀ ਹੈ ਕਿਹੜੀ ਨਹੀਂ ਹੈ। ਕਿੰਨੇ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਪਬਜੀ ਗੇਮ ਚੱਲੀ ਸੀ ਇੱਕ, ਉਹਨੇ ਕਿੰਨੇ ਬੱਚਿਆਂ ਨੂੰ ਮੌਤ ਦੇ ਘਾਟ ਉਤਾਰਤਾ, ਕਿੰਨੇ ਲੋਕਾਂ ਦੇ ਪੈਸੇ ਖਤਮ ਹੋ ਗਏ ਕਈ ਗੇਮਾਂ ਦੇ ਵਿੱਚ।
ਹੂੰ
ਇੰਨਾ ਨੁਕਸਾਨ ਹੋ ਰਿਹਾ, ਐਡਾ ਆਪਣਾ ਘਾਣ ਹੋ ਰਿਹਾ ਸੀ, ਫਿਰ ਵੀ ਸੁਚੇਤ ਕਿਉਂ ਨਹੀਂ ਹੈਗੇ?
ਇਹਦਾ ਕਾਰਨ ਤੁਹਾਨੂੰ ਇਹ ਵੀ ਲੱਗਦਾ ਕਿ ਸ਼ਾਇਦ ਅੱਜ ਕੱਲ੍ਹ ਦੇ ਜਿਹੜੇ ਮਾਂ-ਬਾਪ ਨੇ ਉਹ ਬਿਜ਼ੀ ਨੇ ਸ਼ਾਇਦ, ਕਿਉਂਕਿ ਰੋਜੀ ਰੋਟੀ ਕਮਾਉਣ ਦੇ ਵਿੱਚ, ਆਪਣੇ ਬੱਚਿਆਂ ਨੂੰ ਪਾਲਣ ਦੇ ਵਿੱਚ, ਪਰਿਵਾਰ ਪਾਲਣ ਦੇ ਵਿੱਚ, ਹੋ ਸਕਦਾ ਵੀ ਸ਼ਾਇਦ ਉਹ ਸਮੇਂ ਦੀ ਕਮੀ ਹੈ।
ਇਹ ਤਾਂ ਇਹ ਤਾਂ ਦੇਖੋ ਰੰਧਾਵਾ ਸਾਹਿਬ, ਕਾਰਨ ਬਹੁਤ ਹੋ ਸਕਦੇ ਆ, ਇਦਾਂ ਦਾ ਬਹੁਤ ਕਾਰਨ ਨੇ, ਪਰ ਜ਼ਿੰਮੇਵਾਰੀ ਕਿਹਦੀ ਹੈ?
ਹੂੰ
ਇਕੱਲਾਪਨ ਇਹ ਤਾਂ ਨਹੀਂ ਹੈ ਬੱਚੇ ਨੂੰ ਮੋਬਾਈਲ। ਹੁਣ ਕੀ ਹੁੰਦਾ, ਸਾਲ ਦੋ ਸਾਲ ਦਾ ਬੱਚਾ,
ਕਿਉਂਕਿ ਦੇਖਿਆ ਮੈਂ ਇੱਕ ਦੇਖਿਆ, ਜਿਵੇਂ ਕਿਸੇ ਕੋਲ ਗਏ, ਜਿਵੇਂ ਕਿਸੇ ਫੰਕਸ਼ਨ ਤੇ ਗਏ, ਉਹ ਬੱਚਾ ਮਾਂ ਨੂੰ ਤੰਗ ਕਰ ਰਿਹਾ, ਉਹਨੇ ਕੀ ਕੀਤਾ, ਮੋਬਾਈਲ ਫੜਿਆ, ਉਹਨੂੰ ਕਹਿੰਦੇ ਮੋਬਾਈਲ ਤੇ ਫੜ ਲਾ ਤੇ ਗੇਮ ਖੇਡੀ ਜਾ ਰਿਹਾ ਉਹ ਟੌਰ ਨਾਲ, ਉਹ ਆਪਣੇ ਇੰਜੋਏ ਕਰ ਰਹੇ ਨੇ।
ਹਾਂ, ਉਹਨੇ ਮੋਬਾਈਲ ਫੜਾ ਦਿੱਤਾ। ਮਤਲਬ ਅਸੀਂ ਅਸੀਂ ਉਹਨੂੰ ਕਹਿ ਰਹੇ ਹਾਂ ਵੀ ਤੂੰ ਮੋਬਾਈਲ ਦੇਖਣਾ ਸ਼ੁਰੂ ਕਰ ਦੇ। ਸਾਨੂੰ ਪਤਾ ਨਹੀਂ ਵੀ ਇਹ ਸਾਡੇ ਦਿਮਾਗ ਤੇ ਇਫੈਕਟ ਕਰ ਰਿਹਾ, ਸਾਡੀ ਅੱਖਾਂ ਤੇ ਕਰ ਰਿਹਾ, ਸਾਡੀ ਸਰੀਰਕ ਬਣਤਰ ਤੇ ਕਰ ਰਿਹਾ, ਸਾਡੇ ਕਿੰਨੀ ਵਾਈਬਸ ਕਹਿੰਦੇ ਇਹਦੇ ਚ ਵਾਈਬਸ ਨੇ, ਉਹ ਤੁਹਾਨੂੰ ਇਫੈਕਟ ਕਰਦੀਆਂ ਨੇ ਅੱਖਾਂ ਤੇ ਵੀ, ਹਰ ਚੀਜ਼।
ਹੂੰ ਹੂੰ ਹੂੰ
ਸਾਨੂੰ ਪਤਾ ਨਹੀਂ, ਸਾਨੂੰ ਪਤਾ ਸਿਰਫ ਅਸੀਂ ਆਪਣੇ ਗਲੋਂ ਬੱਚੇ ਨੂੰ ਲਾਹ ਰਹੇ ਹਾਂ।
ਹੂੰ ਹੂੰ
ਬਜ਼ੁਰਗ ਤਾਂ ਹੈ ਨਹੀਂ ਹੁਣ, ਦੋ ਦੋ ਬੰਦੇ ਘਰਾਂ 'ਚ ਨੇ, ਉਹ ਗਲ ਤੋਂ ਲਾਹਣ ਕਰਕੇ ਉਹਨੂੰ ਮੋਬਾਈਲ, ਮਹਾਰਾਜ ਦੋ ਦੋ ਸਾਲ ਦੇ ਬੱਚੇ ਨੂੰ ਮੋਬਾਈਲ ਦਿੱਤਾ ਜਾ ਰਿਹਾ, ਛੇ ਛੇ ਮਹੀਨੇ ਦਾ ਬੱਚਾ ਮੋਬਾਈਲ ਦੇ ਨਾਲ ਖੇਡ ਰਿਹਾ, ਤੇ ਉਹ ਫਿਰ ਬਿਮਾਰ ਤਾਂ ਹੋਣਗੇ।
ਹੂੰ ਹੂੰ ਬਿਲਕੁਲ, ਅਸੀਂ ਕਈ ਵਾਰ ਦੇਖਿਆ ਕਿ ਇੰਨਾ ਮੋਬਾਈਲ ਜਦੋਂ ਆਪਾਂ ਲੈ ਕੇ ਜਾਂਦੇ ਹਾਂ ਨਾ, ਆਪਾਂ ਘਰੇ ਜਾਂਦੇ ਹਾਂ ਜੀ, ਆਪਾਂ ਨੂੰ ਨਹੀਂ ਪਤਾ ਹੁੰਦਾ, ਉਹ ਫਟਾਫਟ ਦੱਸਦੇ ਨੇ ਇਹ ਇਸ ਮਤਲਬ ਇਸ ਕੰਪਨੀ ਦਾ ਇਹ ਨੰਬਰ ਦਾ ਮੋਬਾਈਲ ਹੈ ਜੀ, ਇਹਦੇ ਵਿੱਚ ਆਹ ਐਪਲੀਕੇਸ਼ਨ ਆ। ਸਾਡੇ ਜਾਂਦੇ ਨੂੰ ਜਵਾਕ ਦਿੰਦੇ, ਡਾਊਨਲੋਡ ਕਰਕੇ ਦਿੰਦੇ ਨੇ, ਤੁਹਾਨੂੰ ਚਲਾਣੀ ਨਹੀਂ ਆਉਂਦੀ ਪਾਪਾ, ਆਹ ਚਲਾ ਕੇ ਦੇਖੋ, ਤੁਹਾਨੂੰ ਐਵੇਂ ਚੱਲੂਗੀ ਸਿਸਟਮ।
ਹੂੰ ਬਿਲਕੁਲ ਠੀਕ ਹੈ।
ਇਹ ਚੀਜ਼ਾਂ ਕਿੰਨੀਆਂ ਕੁ ਖਤਰਨਾਕ ਨੇ। ਪਰ ਇਹਦੇ ਨਾਲ ਸ਼ਰਮਾ ਜੀ ਇੱਕ ਗੱਲ ਹੋਰ ਹੈ ਕਿ ਫਿਰ ਬੱਚਿਆਂ ਨੂੰ ਜੇ ਕੁਝ ਪੁੱਛਣਾ ਹੋਇਆ, ਕਹਿੰਦੇ ਆ ਵੀ ਆਪਾਂ ਸਰਚ ਕਰ ਲੈਂਦੇ ਸੀਗੇ ਉਹਦੇ ਉੱਪਰ, ਸਰਚਿੰਗ ਸੀਗੀ ਵੀ ਆਪਾਂ ਕੋਈ ਜੀ।
ਮੈਂ ਟੋਕਦਾ, ਮੈਂ ਤੁਹਾਡੀ ਗੱਲ ਸਮਝ ਗਿਆ ਜੀ। ਮੈਂ ਪਹਿਲਾਂ ਹੀ ਤੁਸੀਂ ਕਹਿੰਦੇ ਹੋ ਵੀ ਸਰਚ ਕਿਵੇਂ ਕਰਨਗੇ, ਅੱਗੇ ਸਰਚ ਕਿਵੇਂ ਕਰਦੇ?
ਹੂੰ
ਤੁਸੀਂ ਪੜ੍ਹੇ ਹੋ, ਤੁਹਾਡੇ ਕੋਲ ਕਿਹੜਾ ਗੂਗਲ ਸੀ, ਤੁਹਾਡੇ ਕੋਲ ਕਿਹੜਾ ਮੋਬਾਈਲ ਸੀ?
ਹੂੰ
ਮੈਂ ਸਟੱਡੀ ਕੀਤੀ ਹੈ, ਮੇਰੇ ਕੋਲ ਕਿਹੜਾ ਮੋਬਾਈਲ ਸੀ?
ਸਰ, ਕਿਤਾਬਾਂ ਤੋਂ ਸਾਰਾ ਕੁਝ ਪਤਾ ਲੱਗਦਾ ਹੈ।
ਹੂੰ
ਠੀਕ ਹੈ, ਉਹ ਇਮੀਡੀਏਟ ਪਤਾ ਲੱਗ ਜਾਂਦੀ ਹੈ। ਠੀਕ ਹੈ, ਜਦੋਂ ਜ਼ਰੂਰਤ ਹੈ ਉਹਨੂੰ ਵਰਤੋ, ਪਰ ਮਾਪੇ ਦੇ ਸਾਹਮਣੇ ਵਰਤੋ। ਬੁੱਕਸ ਕਾਹਦੇ ਵਾਸਤੇ ਨੇ?
ਹੂੰ
ਜਾਣਕਾਰੀ ਵਾਸਤੇ ਨੇ। ਬੁੱਕਸ ਹੀ ਹੈ ਸਾਡੀਆਂ ਜਿਹੜੀਆਂ ਸਾਨੂੰ ਦੱਸਦੀਆਂ ਕਿ ਅਸੀਂ ਸਾਰਥਕ ਹਾਂ ਕਿ ਨਹੀਂ ਸਾਰਥਕ ਹੈਗੇ, ਸਾਨੂੰ ਕੀ ਖੋਜ ਖਬਰ ਕਰਨੀ। ਨਾਲੇ ਸਾਨੂੰ ਉਸ ਚੀਜ਼ ਦੀ ਜ਼ਰੂਰਤ ਹੈ ਜਿਹੜੀ ਸਾਡੇ ਕੰਮ ਆਏ। ਜਿਹੜੀ ਚੀਜ਼ ਕੰਮ ਹੀ ਨਹੀਂ ਆਣੀ, ਉਸਦੀ ਸਾਨੂੰ ਜ਼ਰੂਰਤ ਨਹੀਂ, ਅਸੀਂ ਕਿਉਂ ਸਰਚ ਕਰ ਰਹੇ ਹਾਂ?
ਹੂੰ ਹੂੰ
ਫਿਰ ਉਹੀ ਹੈ ਨਾ ਜੀ, ਅਗਰ ਤੁਸੀਂ ਅੱਜ ਕੋਈ ਵੀ ਚੀਜ਼ ਹੈ ਤੁਸੀਂ ਪੂਰੀ ਨਹੀਂ ਭਰੋਗੇ, ਜਿਹੜਾ ਸਰਚ ਇੰਜਨ ਹੈ ਉਹ ਤੁਸੀਂ ਦੋ ਅੱਖਰ ਭਰੋਗੇ ਨਾ, ਸਪੋਜ਼ ਤੁਸੀਂ ਹਿਊਮਨ ਬਾਰੇ ਕੁਝ ਭਰਨਾ, ਐਚ ਯੂ ਐਮ ਹੀ ਪਾਓਗੇ, ਹਿਊਮਨ ਦਾ ਆਪਣੇ ਆਪ ਤੁਹਾਨੂੰ ਦੱਸ ਦੂਗਾ ਵੀ ਆਹ ਚਾਰ ਚੀਜ਼ਾਂ।
ਹੂੰ ਹੂੰ ਹੂੰ
ਤੁਸੀਂ ਸੈਕਸ ਬਾਰੇ ਕੁਝ ਭਰਨਾ, ਤੁਸੀਂ ਸੈਕਸ ਪਾਉਣ ਦੀ ਲੋੜ ਨਹੀਂ ਹੈ, ਐਸ ਈ ਪਾਓਗੇ ਨਾ, ਅਗਲਾ ਐਕਸ ਉਹ ਆਪੇ ਪਾ ਦੂਗਾ। ਇਸ ਤੋਂ ਇਲਾਵਾ ਤੁਸੀਂ ਕੋਈ ਵੀ ਚੀਜ਼ ਪਾਣੀ, ਉਹ ਆਪੇ ਤੁਹਾਨੂੰ ਸਰਚ ਇੰਜਨ ਨੇ ਸਾਰਾ ਕੁਝ ਦੱਸ ਦੇਣਾ, ਫਿਰ ਤੁਸੀਂ ਉਹ 'ਚੋਂ ਸਿਲੈਕਟ ਕਰੋ ਤੇ ਉਹ 'ਚੋਂ ਕੱਢ ਲਓ।
ਓਕੇ। ਹੂੰ
ਇਹ ਚੀਜ਼ ਦੀ ਜ਼ਰੂਰਤ ਨਾ ਇਹਨੂੰ ਆਪਣੀ ਮਤਲਬ ਕਹਿ ਲਈਏ ਵੀ ਜਲਦੀ ਚੀਜ਼ ਕਰਨ ਵਾਲੇ ਲੋਕ ਕਹਿ ਲਈਏ ਕਿ ਉਹਨੂੰ ਲੱਭ ਰਹੇ ਆ, ਸਰਚ ਕਰ ਰਹੇ।
ਹੂੰ
ਠੀਕ ਹੈ, ਜਿੱਥੇ ਜ਼ਰੂਰਤ ਹੈ ਕਰੋ, ਇੱਕ ਉਮਰ ਤਾਂ ਹੋਣੀ ਚਾਹੀਦੀ ਹੈ। ਸੋਲਾਂ ਸਾਲ ਤੋਂ ਬਾਅਦ ਸਰਚਾਂ ਕਰ ਲਓ।
ਹੂੰ
ਸੋਲਾਂ ਸਾਲ ਹੀ ਕਿਹਾ ਨਾ ਉਹਨਾਂ ਨੇ, ਸਤਾਰਾਂ ਸਾਲ ਵਾਲਾ ਵਰਤ ਲਵੇ, ਅਠਾਰਾਂ ਵਾਲਾ ਵਰਤ ਲਵੇ, ਉੱਨੀ ਵਾਲਾ ਵਰਤ ਲਵੇ, ਵੀਹ ਵਾਲਾ ਵਰਤ ਲਵੇ, ਕਿਉਂਕਿ ਉਦੋਂ ਬੰਦੇ ਨੂੰ ਸਮਝ ਹੋ ਜਾਂਦੀ ਹੈ। ਆਸਟ੍ਰੇਲੀਅਨ ਗਵਰਨਮੈਂਟ ਨੇ ਅਗਰ ਫੈਸਲਾ ਲਿੱਤਾ, ਉਹਨਾਂ ਨੇ ਬੜੀ ਘੋਖ ਕੀਤੀ ਹੋਣੀ, ਬੜੇ ਵਿਗਿਆਨਿਕਾਂ ਨੇ ਦੇਖਿਆ ਹੋਣਾ, ਮਨੋਚਿਕਿਤਸਕ ਨੇ ਦੇਖਿਆ ਹੋਣਾ, ਫਿਰ ਇਹਦੇ ਤੇ ਡਾਟਾ ਇਕੱਠਾ ਕੀਤਾ ਗਿਆ ਹੋਣਾ, ਰਿਸਰਚ ਕੀਤੀ ਗਈ ਹੋਣੀ, ਉਹਨਾਂ ਨੇ ਛਿਆਨਵੇਂ ਪਰਸੈਂਟ ਕਹਿਤੇ।
ਕਿੱਡਾ ਵੱਡਾ ਮਤਲਬ ਫੈਸਲਾ ਲਿਆ, ਫੈਸਲਾ ਇਹ ਫੈਸਲਾ ਲੈਣ ਲਈ ਕਿੱਡਾ ਵੱਡਾ ਮਤਲਬ ਉਹਨਾਂ ਨੂੰ ਹਿੰਮਤ ਚਾਹੀਦੀ ਹੋਏਗੀ, ਕਿਉਂਕਿ ਕਿੰਨੇ ਲੋਕ ਉਹਨਾਂ ਦੇ ਐਂਟੀ ਵੀ ਹੋਣਗੇ, ਗੱਲ ਕਹਿਣਗੇ ਕਿ ਹਾਂ ਇਹ ਚੀਜ਼ਾਂ।
ਪਰ ਬਹੁਤ ਸਾਰੇ ਮਾਪੇ ਉਹਨਾਂ ਦੇ ਹੱਕ ਦੇ ਵਿੱਚ ਹੋਣਗੇ, ਮੈਂ ਕਹਿੰਦਾ ਜਿਹੜੇ ਮੇਰੇ ਵਰਗੀ ਸੋਚ ਰੱਖਣ ਵਾਲੇ ਮਾਪੇ ਹੈ, ਉਸ ਗਵਰਨਮੈਂਟ ਦੇ ਹੱਕ ਦੇ ਵਿੱਚ ਹੋਣਗੇ।
ਹੂੰ
ਪਰ ਉਹ ਗਵਰਨਮੈਂਟ ਲੋਕਾਂ ਬਾਰੇ ਧਿਆਨ ਨਹੀਂ, ਲੋਕਾਂ ਦੇ ਲਈ ਕੰਮ ਕਰ ਰਹੀ ਹੈ। ਇਹ ਨਹੀਂ ਕਿ ਕੌਣ ਕੀ ਕਹਿ ਰਿਹਾ, ਕਿਹੜਾ ਬੁੱਧੀਜੀਵੀ ਕੀ ਕਹਿ ਰਿਹਾ। ਉਹਨਾਂ ਨੇ ਇਸ ਚੀਜ਼ ਨੂੰ ਦੇਖਣਾ, ਉਹਨਾਂ ਨੇ ਦੇਖਣਾ ਸਾਡੇ ਬੱਚਿਆਂ ਦਾ ਭਵਿੱਖ ਕੀ ਕਹਿ ਰਿਹਾ। ਉਹਨਾਂ ਨੇ ਉਹ ਫੈਸਲਾ ਲੈ ਲਿਆ। ਮੈਂ ਤਾਂ ਕਹਿੰਦਾ ਜਲਦ ਤੋਂ ਜਲਦ ਇੰਡੀਅਨ ਗਵਰਨਮੈਂਟ ਨੂੰ ਵੀ ਇਹ ਫੈਸਲਾ ਲੈਣਾ ਚਾਹੀਦਾ, ਇਹਨੂੰ ਬੰਦ ਕਰਨਾ ਚਾਹੀਦਾ। ਦਸ ਤੋਂ ਪੰਦਰਾਂ, ਦਸ ਤੋਂ ਸੋਲਾਂ, ਤੁਸੀਂ ਵੀ ਦਸ ਤੋਂ ਸੋਲਾਂ ਕਰ ਦਿਓ, ਮਤਲਬ ਸੋਲਾਂ ਸਾਲ ਤੱਕ ਤਾਂ ਕੋਈ ਵਰਤ ਹੀ ਨਹੀਂ ਸਕੇਗਾ।
ਹੂੰ
ਇੱਕ ਜ਼ੀਰੋ ਸਾਲ ਤੋਂ ਲੈ ਕੇ ਸੋਲਾਂ ਸਾਲ ਤੱਕ ਕੋਈ ਨਹੀਂ Social Media ਯੂਜ਼ ਨਹੀਂ ਕਰੇਗਾ। ਮੋਬਾਈਲ ਤੇ ਕਰ ਸਕਦਾ ਉਹ, ਹੈਲੋ ਕਾਲ ਤਾਂ ਕਰ ਸਕਦਾ, ਆਦਾਨ ਪ੍ਰਦਾਨ ਤਾਂ ਹੋ ਸਕਦਾ ਗੱਲਾਂ ਦਾ, ਮੈਸੇਜ ਕਰ ਸਕਦਾ।
ਹੂੰ ਕਾਲ ਕਰ ਸਕਦਾ। ਬਿਲਕੁਲ ਬਿਲਕੁਲ ਬਿਲਕੁਲ
ਸਿਰਫ ਉਹ ਕੀ ਹੈ, Social Media ਦੇ ਕੁਝ ਐਪਸ ਨੇ, ਉਹ ਨਹੀਂ ਇਸਤੇਮਾਲ ਕਰੇਗਾ ਜਿਹੜੀਆਂ ਹਾਰਮਫੁਲ ਨੇ। ਇਸ ਕਰਕੇ ਅਸੀਂ ਉਸ ਫੈਸਲੇ ਦਾ ਬਹੁਤ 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 ਸ਼ਲਾਘਾ ਕਰਦੇ ਹਾਂ। ਮੈਂ ਤਾਂ ਕਹਿੰਦਾ ਜਿੰਨੀ ਕਹੀਏ ਓਨੀ ਘੱਟ ਹੈ।
ਬਿਲਕੁਲ। ਜਿਵੇਂ ਆਪਾਂ ਕਹਿੰਦੇ ਹਾਂ ਨਾ ਕਿ ਬਾਹਰਲੇ ਦੇਸ਼ ਆਪਣੇ ਤੋਂ ਅੱਗੇ ਨੇ, ਆਪਾਂ ਘੁੰਮਣ ਫਿਰਨ ਬਾਹਰ ਦੇਖਣੇ ਨੇ ਕੀ ਟੈਕਨੋਲੋਜੀ ਆ, ਤੇ ਉਹ ਟੈਕਨੋਲੋਜੀ ਜਿਹੜੀ ਹੈਗੀ ਆ, ਅੱਜ ਆਸਟ੍ਰੇਲੀਆ ਨੇ ਇਹ ਸਾਬਿਤ ਕਰਤਾ ਕਿ ਵਾਕਈ ਜੇ ਕੋਈ ਡਿਸੀਜਨ ਲੈਣਾ ਜਾਂ ਕੋਈ ਟੈਕਨੋਲੋਜੀ ਲੈ ਕੇ ਆਉਣੀ ਹੈ ਤਾਂ ਬਾਹਰਲੇ ਦੇਸ਼ ਆਪਣੇ ਤੋਂ ਅੱਗੇ ਨੇ।
ਬਿਲਕੁਲ।
ਬਿਲਕੁਲ ਆਪਣਾ ਵੀ ਇੰਡੀਆ ਗਰੋਇੰਗ ਸਟੇਜ ਤੇ ਆ, ਬਹੁਤ ਵਧੀਆ ਚੱਲ ਰਿਹਾ ਸਿਸਟਮ ਸਾਰਾ, ਪਰ ਜਦੋਂ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈ ਤਾਂ ਭਾਰਤ ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ ਇਹਦੇ ਉੱਪਰ ਔਰ ਧਿਆਨ ਦੇਣਾ ਚਾਹੀਦਾ ਕਿ ਇਸ ਤਰ੍ਹਾਂ ਦੀਆਂ ਜਿਹੜੀ ਐਪਲੀਕੇਸ਼ਨ, ਜਿਹੜੀ Social Media ਜਿਹਦੀਆਂ ਬੱਚਿਆਂ ਨੂੰ ਨੁਕਸਾਨ ਦੇ ਰਹੀਆਂ ਨੇ, ਤਾਂ ਉਹਨਾਂ ਨੂੰ ਜਿਹੜਾ ਉਹ Social Media ਜਿਹੜੀਆਂ ਐਪਲੀਕੇਸ਼ਨਸ ਉਹ ਜਾਂ ਤਾਂ ਉਸ ਮੋਬਾਈਲ 'ਚੋਂ ਬੰਦ ਕਰ ਦੇਣੀ ਹੈ ਜਾਂ ਬੱਚਿਆਂ ਨੂੰ ਮੋਬਾਈਲ ਦੇਣਾ ਹੀ ਬੰਦ ਕਰ ਦੇਣਾ ਚਾਹੀਦਾ, ਤਾਂ ਜੋ ਬੱਚਿਆਂ ਦੀ ਜਿਹੜੀ ਗਰੋਥ ਹੈ, ਜਿਹੜੀ ਫਿਜ਼ੀਕਲ ਗਰੋਥ ਦੀ ਕਰ ਲਈਏ ਚਾਹੇ ਮੈਂਟਲ ਗਰੋਥ ਦੀ ਗੱਲ ਕਰ ਲਈਏ, ਤਾਂ ਉਹ ਸੁੱਚੇ ਸਹੀ ਤਰੀਕੇ ਨਾਲ ਹੋ ਸਕੇ, ਕਿ ਉਹ ਪ੍ਰੋਪਰ ਤਰੀਕੇ ਨਾਲ ਮਤਲਬ ਸੋਚ ਸਕੇ, ਫੈਸਲੇ ਲੈ ਸਕੇ, ਪੜ੍ਹ ਸਕੇ। ਕਿਉਂਕਿ ਉਹ ਬੱਚੇ, ਇਕੱਲਾ ਬੱਚਾ ਹੀ ਕਮਰੇ ਦੇ ਵਿੱਚ ਬੈਠਾ ਹਨੇਰਾ ਕਰਕੇ ਬੈਠਾ ਹੁੰਦਾ, ਗੇਮਾਂ ਖੇਡ ਰਿਹਾ ਹੁੰਦਾ, ਬਾਅਦ 'ਚ ਪਤਾ ਅੱਖਾਂ 'ਤੇ ਅਸਰ ਪੈ ਗਿਆ, ਜਾਂ ਬੱਚਾ ਕਈ ਵਾਰ ਦੇਖਿਆ ਕਿ ਬੈਠਾ ਹੀ ਰਹਿ ਗਿਆ, ਕਈ ਵਾਰ ਇਸ ਤਰ੍ਹਾਂ ਦੇ ਅਟੈਕਸ ਵੀ ਆਏ ਨੇ ਕਈ ਬੱਚਿਆਂ ਨੂੰ ਜੀ, ਤਾਂ ਬੜੀ ਵੱਡੀ ਜਿਹੜੀ ਹੈਗੀ ਸਮੱਸਿਆ ਆ ਜਾਂਦੀ ਆ।
ਹੂੰ
ਇਹ ਸਮਾਂ ਘੱਟ ਹੋਣ ਕਰਕੇ ਮਾਂ-ਬਾਪ ਇਹ ਸਾਰੀਆਂ ਚੀਜ਼ਾਂ ਵਰਤ ਰਹੇ ਨੇ। ਚੱਲ ਦੇਖਦੇ ਹਾਂ ਹੁਣ ਵੀ ਸਰਕਾਰ ਇਸ ਦੇ ਉੱਪਰ ਕਿੰਨੇ ਕੁ ਫੈਸਲੇ ਲੈਂਦੀ ਹੈ, ਕਦੋਂ ਲੈਂਦੀ ਹੈ। ਤਾਂ ਜ਼ਰੂਰ ਅਸੀਂ ਵੀ Arth TV Punjab ਦੇ ਵੱਲੋਂ ਵੀ ਇੱਕ ਭਾਰਤ ਸਰਕਾਰ ਨੂੰ ਇੱਕ ਅਪੀਲ ਵੀ ਕੀਤੀ ਜਾਂਦੀ ਹੈ ਕਿ ਇਸ ਤਰ੍ਹਾਂ ਦੇ ਫੈਸਲੇ ਜੋ ਲੋਕ ਹਿੱਤਾਂ ਲਈ ਹੋਣ, ਬੱਚਿਆਂ ਦੇ ਹਿੱਤਾਂ ਲਈ ਹੋਣ, ਤਾਂ ਇਹ ਜ਼ਰੂਰ ਲਏ ਜਾਣੇ ਚਾਹੀਦੇ ਨੇ। ਵੀਡੀਓ ਜਰਨਲਿਸਟ ਗੁਰਜੋਤ ਸਿੰਘ ਦੇ ਨਾਲ ਕਰਨਵੀਰ ਸਿੰਘ ਰੰਧਾਵਾ, arth TV Punjab.
ਧੰਨਵਾਦ।